ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦੇ ਮਾਮਲੇ ਦੀ, ਉਸ ਵੱਡੀ ਖਬਰ ਬਾਰੇ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਜੀ ਹਾਂ ਦੋਸਤੋ, ਪੰਜਾਬ ਹਰਿਆਣਾ ਹਾਈਕੋਰਟ ਨੇ ਇਸ ਮਾਮਲੇ 'ਚ ਕਮਰ ਕੱਸ ਲਈ ਹੈ। ਨਾ ਸਿਰਫ ਸਰਕਾਰੀ ਮੁਲਾਜ਼ਮਾਂ ਸਗੋਂ ਸੜਕ ਦੇ ਠੇਕੇਦਾਰ ਅਤੇ ਨਿੱਜੀ ਹਸਪਤਾਲਾਂ ਤੱਕ ਨੋਟਿਸ ਜਾਰੀ ਕਰ ਦਿੱਤੇ ਗਏ ਹਨ। ਅਦਾਲਤ ਨੇ ਸਾਫ਼ ਕਿਹਾ ਹੈ, ਜਵਾਬ ਦਿਓ, ਨਹੀਂ ਤਾਂ ਕਾਰਵਾਈ ਲਈ ਤਿਆਰ ਰਹੋ। 2 ਦਿਨ ਦਾ ਸਮਾਂ ਦਿੱਤਾ ਗਿਆ ਹੈ। ਦੋਸਤੋ, 27 ਸਤੰਬਰ ਦਾ ਦਿਨ ਪੰਜਾਬ ਲਈ ਇੱਕ ਦੁਖਦਾਈ ਦਿਨ ਬਣ ਗਿਆ। Rajvir Jawanda, ਉਹ ਗਾਇਕ ਜਿਸ ਦੀ ਆਵਾਜ਼ ਨਾਲ ਪੰਜਾਬ ਦੇ ਕੋਨੇ-ਕੋਨੇ 'ਚ ਖੁਸ਼ੀ ਗੂੰਜਦੀ ਸੀ, ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਬੱਦੀ ਇਲਾਕੇ ਨੇੜੇ ਉਸ ਦੀ ਗੱਡੀ ਦਾ ਐਕਸੀਡੈਂਟ ਹੋਇਆ। ਲੋਕ ਦੌੜ ਕੇ ਪਹੁੰਚੇ, ਕਿਸੇ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਕਿਸੇ ਨੇ ਆਪਣੇ ਹੱਥਾਂ ਨਾਲ ਉਸ ਨੂੰ ਉਠਾ ਕੇ ਨੇੜਲੇ ਹਸਪਤਾਲ ਪਹੁੰਚਾਇਆ। ਪਰ ਇੱਥੇ ਜੋ ਹੋਇਆ ਉਹ ਦਿਲ ਹਿਲਾ ਦੇਣ ਵਾਲਾ ਸੀ। ਹਸਪਤਾਲ ਨੇ ਰਾਜਵੀਰ ਨੂੰ ਦਾਖਲ ਕਰਨ ਤੋਂ ਇਨਕਾਰ ਕਰ ਦਿੱਤਾ। ਇੱਕ ਪਟੀਸ਼ਨ ਅਦਾਲਤ 'ਚ ਦਾਇਰ ਹੋਈ ਜਿਸ ਵਿੱਚ ਸਾਫ਼ ਲਿਖਿਆ ਹੋਇਆ ਸੀ, ਜੇਕਰ ਉਸ ਸਮੇਂ ਹਸਪਤਾਲ ਨੇ ਆਪਣਾ ਫਰਜ਼ ਨਿਭਾਇਆ ਹੁੰਦਾ ਤਾਂ ਰਾਜਵੀਰ ਦੀ ਜਾਨ ਬਚ ਸਕਦੀ ਸੀ। ਸੁਪਰੀਮ ਕੋਰਟ ਨੇ ਪਹਿਲਾਂ ਹੀ ਹੁਕਮ ਦਿੱਤੇ ਹੋਏ ਹਨ ਕਿ ਕਿਸੇ ਵੀ ਐਮਰਜੈਂਸੀ ਮਰੀਜ਼ ਨੂੰ ਦਾਖਲ ਕਰਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਇੱਥੇ ਇਹੀ ਗਲਤੀ ਹੋਈ। ਹੁਣ ਹਾਈ ਕੋਰਟ ਨੇ ਇਸ ਤੇ ਸਖਤ ਰਵੱਈਆ ਅਪਣਾਇਆ ਹੈ। ਸੀਨੀਅਰ ਵਕੀਲ ਮਨੀਸ਼ ਸਿੰਘ ਵੱਲੋਂ ਦਾਇਰ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਨਾ ਸਿਰਫ ਹਸਪਤਾਲ ਨੂੰ ਸਗੋਂ ਕੇਂਦਰ ਸਰਕਾਰ, ਪੰਜਾਬ ਤੇ ਹਰਿਆਣਾ ਸਰਕਾਰ, ਚੰਡੀਗੜ੍ਹ ਪ੍ਰਸ਼ਾਸਨ ਤੇ NMC ਨੂੰ ਵੀ ਨੋਟਿਸ ਜਾਰੀ ਕੀਤਾ ਹੈ। ਜਿੱਥੇ ਸਿਰਫ ਹਸਪਤਾਲ ਦੀ ਲਾਪਰਵਾਹੀ ਨਹੀਂ ਸੀ, ਜਿੱਥੇ ਹਾਦਸਾ ਹੋਇਆ ਉਹ ਸੜਕ ਦੀ ਹਾਲਤ ਵੀ ਬਹੁਤ ਮਾੜੀ ਸੀ। ਸੜਕ ਦੀ ਮੁਰੰਮਤ ਸਮੇਂ ਤੇ ਨਹੀਂ ਹੋਈ ਸੀ, ਜਗ੍ਹਾ ਜਗ੍ਹਾ ਖੱਡੇ ਸੀ, ਰੋਡ ਤੇ ਕੋਈ ਸਾਈਨ ਬੋਰਡ ਨਹੀਂ ਸੀ। ਸਰਕਾਰੀ ਇੰਜੀਨੀਅਰਾਂ ਅਤੇ ਠੇਕੇਦਾਰਾਂ ਨੂੰ ਕਈ ਵਾਰ ਨੋਟਿਸ ਦਿੱਤੇ ਗਏ ਪਰ ਕਾਰਵਾਈ ਨਹੀਂ ਹੋਈ। ਹੁਣ ਹਾਈ ਕੋਰਟ ਨੇ PWD ਵਿਭਾਗ ਅਤੇ ਸੜਕ ਠੇਕੇਦਾਰ ਤੋਂ 2 ਦਿਨਾਂ ਦੇ ਅੰਦਰ ਜਵਾਬ ਮੰਗਿਆ ਹੈ ਕਿ ਕਿਉਂ ਨਹੀਂ ਰੋਡ ਦੀ ਮੁਰੰਮਤ ਟਾਈਮ ਤੇ ਕੀਤੀ ਗਈ, ਕਿਉਂ ਇੱਕ ਜਾਨ ਸਿਸਟਮ ਦੀ ਲਾਪਰਵਾਹੀ ਕਾਰਨ ਗਈ। ਅਦਾਲਤ ਨੇ ਕਿਹਾ, ਇਹ ਮਾਮਲਾ ਸਿਰਫ Rajvir Jawanda ਦਾ ਨਹੀਂ, ਇਹ ਸਾਰੇ ਸਿਸਟਮ ਦੀ ਜ਼ਿੰਮੇਵਾਰੀ ਤੇ ਨਿਯਮਾਂ ਦੀ ਕਮੀ ਨੂੰ ਬੇਨਕਾਬ ਕਰਦਾ ਹੈ। ਹਾਈ ਕੋਰਟ ਨੇ 3 ਮੁੱਖ ਬਿੰਦੂਆਂ ਨੂੰ ਸਰਕਾਰ ਨੂੰ ਹੁਕਮ ਦਿੱਤੇ ਨੇ। ਟਰੋਮਾ ਕੇਅਰ ਨੈਟਵਰਕ ਬਣਾਓ, ਹਰ ਹਾਈਵੇ ਤੇ ਤੁਰੰਤ ਮੈਡੀਕਲ ਸਹਾਇਤਾ ਉਪਲਬਧ ਹੋਵੇ, ਐਮਰਜੈਂਸੀ ਰੂਲ ਮਜ਼ਬੂਤ ਕਰੋ, ਕੋਈ ਵੀ ਹਸਪਤਾਲ ਐਮਰਜੈਂਸੀ ਮਰੀਜ਼ ਨੂੰ ਇਨਕਾਰ ਨਾ ਕਰ ਸਕੇ, ਸੜਕ ਸੁਰੱਖਿਆ ਲਈ ਸਖਤ ਮਾਪਦੰਡ ਬਣਾਓ, ਮੁਰੰਮਤ ਵਿੱਚ ਲਾਪਰਵਾਹੀ ਕਰਨ ਵਾਲੇ ਅਧਿਕਾਰੀਆਂ ਤੇ ਕਾਰਵਾਈ ਹੋਵੇ। ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਜੱਜ ਨੇ ਕਿਹਾ, ਇਹ ਸਿਰਫ ਇੱਕ ਸਿੰਗਰ ਦੀ ਜਾਨ ਨਹੀਂ, ਇਹ ਪੰਜਾਬ ਦੀ ਆਵਾਜ਼ ਦੀ ਜਾਨ ਸੀ। ਸੋਸ਼ਲ ਮੀਡੀਆ ਤੇ ਲੋਕਾਂ ਨੇ ਹਾਈ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਲੋਕ ਲਿਖ ਰਹੇ ਹਨ, ਹੁਣ ਇਨਸਾਫ ਮਿਲੇਗਾ। ਰਾਜਵੀਰ ਦੇ ਫੈਨਸ ਨੇ ਕਿਹਾ, ਇਹ ਕੇਸ ਸਿਰਫ ਇੱਕ ਵਿਅਕਤੀ ਦਾ ਨਹੀਂ, ਇਹ ਸਿਹਤ ਪ੍ਰਣਾਲੀ ਵਿੱਚ ਸੁਧਾਰ ਲਿਆਉਣ ਦੀ ਲੜਾਈ ਹੈ। ਕਈ ਡਾਕਟਰਾਂ ਨੇ ਇਹ ਵੀ ਮੰਨਿਆ ਕਿ ਐਮਰਜੈਂਸੀ ਰੂਲਾਂ ਦੀ ਕਮੀ ਕਰਕੇ ਕਈ ਵਾਰ ਜਾਨਾਂ ਜਾਂਦੀਆਂ ਹਨ।
ਜੇਕਰ ਇਸ ਤੋਂ ਸਬਕ ਲੈ ਕੇ ਨਿਯਮ ਬਣੇ ਤਾਂ ਇਹ ਇੱਕ ਰਾਜਵੀਰ ਲਈ ਸੱਚਾ ਇਨਸਾਫ ਹੋਵੇਗਾ। Rajvir Jawanda ਦਾ ਪਰਿਵਾਰ ਅਜੇ ਵੀ ਸਦਮੇ 'ਚ ਹੈ। ਉਸ ਦੀ ਮਾਂ ਤੇ ਪਤਨੀ ਨੇ ਕਿਹਾ, ਸਾਨੂੰ ਇਨਸਾਫ ਚਾਹੀਦਾ ਹੈ, ਕਿਸੇ ਹੋਰ ਮਾਂ ਦਾ ਪੁੱਤਰ ਇਸ ਤਰ੍ਹਾਂ ਨਾ ਜਾਵੇ। ਉਹਨਾਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ, ਜੇ ਸੱਚ ਹੈ ਤਾਂ ਸਾਹਮਣੇ ਆਵੇ, ਜਿਹੜੇ ਦੋਸ਼ੀ ਹਨ ਉਹਨਾਂ ਨੂੰ ਸਜ਼ਾ ਮਿਲੇ। ਦੋਸਤੋ, ਇਹ ਮਾਮਲਾ ਇੱਕ ਹਾਦਸਾ ਨਹੀਂ, ਇੱਕ ਚੇਤਾਵਨੀ ਹੈ ਸਿਸਟਮ ਲਈ। ਅਸੀਂ ਸਾਰੇ ਚਾਹੁੰਦੇ ਹਾਂ ਕਿ ਰਾਜਵੀਰ ਵਰਗੀਆਂ ਹਸਤੀਆਂ ਨੂੰ ਇਨਸਾਫ ਮਿਲੇ। ਹਾਈ ਕੋਰਟ ਨੇ ਪਹਿਲਾ ਕਦਮ ਚੁੱਕ ਲਿਆ ਹੈ। ਹੁਣ ਵੇਖਣਾ ਇਹ ਹੈ ਕਿ ਸਰਕਾਰ ਤੇ ਹਸਪਤਾਲ ਵੱਲੋਂ ਕੀ ਜਵਾਬ ਆਉਂਦਾ ਹੈ। ਜੇ ਤੁਸੀਂ ਵੀ ਰਾਜਵੀਰ ਨੂੰ ਪਿਆਰ ਕਰਦੇ ਹੋ ਤਾਂ ਇਹ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਹਾਈ ਕੋਰਟ ਤੋਂ ਇਨਸਾਫ ਮਿਲੇਗਾ? ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।